ਮੈਂ ਆਪੀ ਚੈਰੀਟੇਬਲ ਹਸਪੀਟਲ ਕਰਤਾਰਪੁਰ ਤੋਂ। ਅਸੀਂ ਇੱਕ ਸੌ ਅਠਤਾਲੀਵਾਂ ਕੈਂਪ ਲਾ ਰਹੇ ਹਾਂ। ਇਹ ਕੈਂਪ ਕੈਨੇਡਾ 'ਚ ਇੱਕ ਮਾਸਟਰ ਮਧੂਸੂਦਨ ਸ਼ਰਮਾ, ਐਸ ਵੀ ਪੀ ਸਪੋਰਟਸ ਵਾਲੇ, ਉਹੀ ਸਾਡੀ ਮਦਦ ਕਰਦੇ ਆ ਔਰ ਅਸੀਂ ਪਿੰਡਾਂ 'ਚ ਲਗਾਤਾਰ ਤਿੰਨ ਚਾਰ ਸਾਲ ਤੋਂ ਕੈਂਪ ਲਾ ਰਹੇ ਹਾਂ। ਇਹਦੇ ਵਿੱਚ ਸਾਰੇ ਮਰੀਜ਼ਾਂ ਦਾ ਚੈੱਕਅਪ ਫ੍ਰੀ ਹੋਏਗਾ, ਦਵਾਈਆਂ ਫ੍ਰੀ ਹੋ ਗਈਆਂ ਔਰ ਟੈਸਟ ਵੀ ਜਿਹੜੇ ਬਲੱਡ ਪ੍ਰੈਸ਼ਰ, ਸ਼ੂਗਰ, ਇਹਦੇ ਟੈਸਟ ਵੀ ਫ੍ਰੀ ਕੀਤੇ ਜਾਣਗੇ ਤੇ ਇਹਦਾ ਫਾਲੋਅਪ ਵੀ ਜਿਹੜੀ ਕੋਈ ਲੋੜਵੰਦ ਮਰੀਜ਼ ਹੋਵੇ, ਉਹਦੇ ਵੀ ਅਸੀਂ ਪੂਰੀ ਹੈਲਪ ਕਰਦੇ ਹਾਂ। ਸਾਡਾ ਇੱਕੋ ਹੀ ਮਿਸ਼ਨ ਹੈ ਕਿ ਸਾਰੇ ਜਿਹੜੇ ਆ ਉਹ ਤੰਦਰੁਸਤ ਰਹਿਣ ਔਰ ਸਾਡੇ ਕੋਲ ਜਿਹੜਾ ਵੀ ਆਵੇ ਉਹ ਰੱਜ ਕੇ ਆਵੇ। Thank you so much, God bless you.
ਹਾਂਜੀ, ਦਿਆਲਪੁਰੀ ਸਾਹਿਬ ਜੀ।
ਜੀ, ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਤੇ ਮੈਂ ਤੁਹਾਡਾ ਆਪਣਾ ਲੋਕ ਗਾਇਕ ਦਲਵਿੰਦਰ ਦਿਆਲਪੁਰੀ। ਅੱਜ ਐਪੀ ਚੈਰੀਟੇਬਲ ਸੰਸਥਾ, ਐਪੀ ਚੈਰੀਟੇਬਲ ਸੰਸਥਾ ਵੱਲੋਂ, ਕਰਤਾਰਪੁਰ ਵੱਲੋਂ, ਜਿੰਨੇ ਵੀ ਐਨ ਆਰ ਆਈ ਉਹਨਾਂ ਦੇ ਸਹਿਯੋਗ ਸਦਕਾ ਪਿੰਡ ਨੂੰਸੀ, ਜ਼ਿਲ੍ਹਾ ਜਲੰਧਰ, ਸਾਡੇ ਸਤਿਕਾਰਯੋਗ ਸਰਪੰਚ ਸਾਹਿਬ ਮੇਰੇ ਨਾਲ ਸਾਡੇ, ਉਹਨਾਂ ਦੀ ਸਰਪ੍ਰਸਤੀ ਹੇਠ ਅਹ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੀ ਅਗਵਾਈ ਵਿੱਚ ਸੰਸਥਾ ਵਿੱਚ ਇਹ ਫ੍ਰੀ ਮੈਡੀਕਲ ਕੈਂਪ, ਜਿੱਥੇ ਕਿ ਬੀਪੀ ਫ੍ਰੀ ਹੈ, ਸ਼ੂਗਰ ਫ੍ਰੀ ਆ ਔਰ ਦਵਾਈਆਂ ਫ੍ਰੀ ਆ ਔਰ ਡਾਕਟਰ ਸਾਹਿਬਾਨ ਉਹ ਆਏ ਨੇ ਖੁਦ ਮੈਡਮ ਜੀ ਅਹ, ਸਾਡੇ, ਕਿਉਂਕਿ ਅੱਜ ਮਦਰ ਡੇ ਹੈ, ਅੱਜ ਸਾਰਿਆਂ ਨੂੰ ਮਦਰ ਡੇ ਦੀਆਂ ਵਧਾਈਆਂ ਵੀ ਔਰ ਮਾਤਾ ਜੀ ਨੂੰ ਔਰ ਉਹਨਾਂ ਨੂੰ ਵੀ ਵਧਾਈਆਂ ਦਿੱਤੀਆਂ। ਸੈਕੰਡ, ਅੱਜ ਅਹ, ਜਿਹੜਾ ਕਿ ਜੰਗ ਖਤਮ ਹੋਣ ਦੀ ਖੁਸ਼ੀ ਵਿੱਚ ਵੀ ਜਿਹੜਾ ਕਿ ਸਾਡੇ ਰੱਖਿਆ ਮੰਤਰੀ ਤੇ ਵਿਦੇਸ਼ ਮੰਤਰੀ ਭਾਰਤ ਸਰਕਾਰ ਨੇ ਐਲਾਨ ਕੀਤਾ ਹੈ। ਫਿਰ ਵੀ ਉੱਕਾ ਦੁੱਕਾ ਹੁੰਦੀਆਂ, ਉਹਦੀ ਕੋਈ ਗੱਲ ਨਹੀਂ। ਭਾਰਤ ਸ- ਸਾਡਾ ਦੇਸ਼ ਜਿਹੜਾ Indian Army, Navy and Air Force ਉਹ ਜਿੰਦਾਬਾਦ ਹੈ ਹਮੇਸ਼ਾ। ਜੰਗ ਖਤਮ ਹੋਣ ਦੀ ਖੁਸ਼ੀ ਵਿੱਚ ਵੀ ਇਹ ਕੈਂਪ, ਇੱਕ ਸੌ ਅਠਤਾਲੀਵਾਂ ਕੈਂਪ ਅ, ਲੱਗਣ ਜਾ ਰਿਹਾ ਹੈ ਤੇ ਸਾਰਿਆਂ ਨੂੰ ਬੇਨਤੀ ਹੈ ਕਿ ਹਮੇਸ਼ਾ ਅ, ਚੰਗਿਆਈ ਦੇ ਕੰਮਾਂ ਵਿੱਚ, ਭਲੇ ਦੇ ਕੰਮਾਂ ਵਿੱਚ ਸਾਥ ਦੇਣ ਤੇ ਹਮੇਸ਼ਾ ਇਦਾਂ ਦੇ ਜ਼ਰੂਰ ਸੋਸ਼ਲ ਕੰਮ ਕਰਦੇ ਰਹਿਣ।